ਪਰਿਣੀਤੀ ਚੋਪੜਾ ਨੇ ਵੀਡੀਓ ਸ਼ੇਅਰ ਕਰਕੇ ਦਿੱਤੀ ਖੁਸ਼ਖਬਰੀ।
माना कि हम यार नहीं।
ਖੁਸ਼ ਕਰ ਦਿੱਤੇ ਆਪਣੇ ਫੈਨਸ। ਅਦਾਕਾਰਾ ਪਰਿਣੀਤੀ ਚੋਪੜਾ ਅਦਾਕਾਰੀ ਦੇ ਨਾਲ-ਨਾਲ ਗਾਇਕੀ ਦੇ ਵਿੱਚ ਵੀ ਨਿਪੁੰਨ ਹੈ। ਉਸਨੇ ਬਾਲੀਵੁੱਡ ਫਿਲਮ ਮੇਰੀ ਪਿਆਰੀ ਬਿੰਦੂ ਲਈ ਮਾਨਾ ਕਿ ਹਮ ਯਾਰ ਨਹੀਂ ਗੀਤ ਵੀ ਗਾਇਆ ਸੀ, ਜਿਸ ਨੂੰ ਲੋਕਾਂ ਨੇ ਕਾਫੀ ਪਸੰਦ ਵੀ ਕੀਤਾ ਸੀ। ਹੁਣ ਉਹ ਆਪਣੇ ਗਾਇਕੀ ਕਰੀਅਰ ਨੂੰ ਹੋਰ ਬਿਹਤਰ ਬਣਾਉਣਾ ਚਾਹੁੰਦੀ ਹੈ। ਤੁਸੀਂ ਜਲਦੀ ਹੀ ਉਸ ਨੂੰ ਸਟੇਜ ਤੇ ਲਾਈਵ ਪਰਫਾਰਮੈਂਸ ਕਰਦੇ ਹੋਏ ਦੇਖੋਗੇ। ਪਰਿਣੀਤੀ ਨੇ ਐਤਵਾਰ 28 ਜਨਵਰੀ ਨੂੰ ਇੰਸਟਾਗ੍ਰਾਮ ਤੇ ਇੱਕ ਵੀਡੀਓ ਸ਼ੇਅਰ ਕੀਤੀ, ਜਿਸ ਦੇ ਵਿੱਚ ਉਹ ਹੈੱਡਫੋਨ ਅਤੇ ਮਾਈਕ ਦੇ ਨਾਲ ਨਜ਼ਰ ਆ ਰਹੀ ਹੈ। ਵੀਡੀਓ ਦੇ ਵਿੱਚ ਉਸ ਨੂੰ ਗਾਉਂਦੇ ਹੋਏ ਦਿਖਾਇਆ ਗਿਆ। ਕਲਿੱਪ ਦੇ ਬੈਕਗ੍ਰਾਉਂਡ 'ਚ ਨੁਸਰਤ ਫਤਿਹ ਅਲੀ ਖਾਨ ਦੀ ਧੁਨ ਸਾਸੋਂ ਕੀ ਮਾਲਾ ਵੱਜ ਰਹੀ ਹੈ। ਅਦਾਕਾਰਾ ਨੇ ਵੀਡੀਓ ਦੇ ਨਾਲ ਇੱਕ ਪਿਆਰਾ ਕੈਪਸ਼ਨ ਵੀ ਲਿਖਿਆ, ਤੁਸੀਂ ਜਲਦੀ ਹੀ ਉਸ ਨੂੰ ਸਟੇਜ ਤੇ ਗਾਉਂਦੇ ਹੋਏ ਸੁਣੋਗੇ। ਪਰਿਣੀਤੀ ਨੇ 25 ਜਨਵਰੀ ਨੂੰ ਸੰਗੀਤ ਦੀ ਦੁਨੀਆ ਦੇ ਵਿੱਚ ਆਪਣੀ ਐਂਟਰੀ ਦੀ ਜਾਣਕਾਰੀ ਦਿੱਤੀ ਸੀ। ਅਦਾਕਾਰਾ ਨੇ ਕਿਹਾ ਕਿ ਉਹ ਇੱਕ ਆਪਣਾ ਨਵਾਂ ਅਧਿਆਇ ਸ਼ੁਰੂ ਕਰਨ ਜਾ ਰਹੀ ਹੈ। ਉਹ ਆਪਣੇ ਸੰਗੀਤ ਸਫ਼ਰ ਦੀ ਸ਼ੁਰੂਆਤ ਕਰਨ ਦੇ ਯੋਗ ਹੋਣ ਲਈ ਖੁਸ਼ਕਿਸਮਤ ਮਹਿਸੂਸ ਕਰਦੀ ਹੈ। ਪਰਿਣੀਤੀ ਨੇ ਆਪਣੇ ਗੀਤ ਮਾਨਾ ਕਿ ਹਮ ਦਾ ਇੱਕ ਵੀਡੀਓ ਵੀ ਸਾਂਝਾ ਕੀਤਾ, ਜੋ ਉਸਨੇ ਅਸਲ ਦੇ ਵਿੱਚ 2017 ਦੀ ਰੋਮਾਂਟਿਕ ਫਿਲਮ ਮੇਰੀ ਪਿਆਰੀ ਬਿੰਦੂ ਲਈ ਗਾਇਆ ਸੀ, ਜਿਸ ਦੇ ਵਿੱਚ ਉਸਨੇ ਆਯੁਸ਼ਮਾਨ ਖੁਰਾਨਾ ਦੇ ਨਾਲ ਅਭਿਨੈ ਕੀਤਾ ਸੀ। ਉਸਨੇ 2011 ਵਿੱਚ ਫਿਲਮ ਲੇਡੀਜ਼ ਵਰਸਸ ਰਿੱਕੀ ਬਹਿਲ ਦੇ ਨਾਲ ਆਪਣੀ ਸ਼ੁਰੂਆਤ ਕੀਤੀ। ਉਹ ਆਖਰੀ ਵਾਰ ਅਕਸ਼ੇ ਕੁਮਾਰ ਨਾਲ ਮਿਸ਼ਨ ਰਾਣੀਗੰਜ ਦੇ ਪਰਦੇ ਤੇ ਨਜ਼ਰ ਆਈ ਸੀ। ਪਰਿਣੀਤੀ ਚੋਪੜਾ ਨੇ ਵੀਡੀਓ ਸ਼ੇਅਰ ਕਰਕੇ ਦਿੱਤੀ ਖੁਸ਼ਖਬਰੀ।
माना कि हम यार नहीं।
ਖੁਸ਼ ਕਰ ਦਿੱਤੇ ਆਪਣੇ ਫੈਨਸ। ਅਦਾਕਾਰਾ ਪਰਿਣੀਤੀ ਚੋਪੜਾ ਅਦਾਕਾਰੀ ਦੇ ਨਾਲ-ਨਾਲ ਗਾਇਕੀ ਦੇ ਵਿੱਚ ਵੀ ਨਿਪੁੰਨ ਹੈ। ਉਸਨੇ ਬਾਲੀਵੁੱਡ ਫਿਲਮ ਮੇਰੀ ਪਿਆਰੀ ਬਿੰਦੂ ਲਈ ਮਾਨਾ ਕਿ ਹਮ ਯਾਰ ਨਹੀਂ ਗੀਤ ਵੀ ਗਾਇਆ ਸੀ, ਜਿਸ ਨੂੰ ਲੋਕਾਂ ਨੇ ਕਾਫੀ ਪਸੰਦ ਵੀ ਕੀਤਾ ਸੀ। ਹੁਣ ਉਹ ਆਪਣੇ ਗਾਇਕੀ ਕਰੀਅਰ ਨੂੰ ਹੋਰ ਬਿਹਤਰ ਬਣਾਉਣਾ ਚਾਹੁੰਦੀ ਹੈ। ਤੁਸੀਂ ਜਲਦੀ ਹੀ ਉਸ ਨੂੰ ਸਟੇਜ ਤੇ ਲਾਈਵ ਪਰਫਾਰਮੈਂਸ ਕਰਦੇ ਹੋਏ ਦੇਖੋਗੇ। ਪਰਿਣੀਤੀ ਨੇ ਐਤਵਾਰ 28 ਜਨਵਰੀ ਨੂੰ ਇੰਸਟਾਗ੍ਰਾਮ ਤੇ ਇੱਕ ਵੀਡੀਓ ਸ਼ੇਅਰ ਕੀਤੀ, ਜਿਸ ਦੇ ਵਿੱਚ ਉਹ ਹੈੱਡਫੋਨ ਅਤੇ ਮਾਈਕ ਦੇ ਨਾਲ ਨਜ਼ਰ ਆ ਰਹੀ ਹੈ। ਵੀਡੀਓ ਦੇ ਵਿੱਚ ਉਸ ਨੂੰ ਗਾਉਂਦੇ ਹੋਏ ਦਿਖਾਇਆ ਗਿਆ। ਕਲਿੱਪ ਦੇ ਬੈਕਗ੍ਰਾਉਂਡ 'ਚ ਨੁਸਰਤ ਫਤਿਹ ਅਲੀ ਖਾਨ ਦੀ ਧੁਨ ਸਾਸੋਂ ਕੀ ਮਾਲਾ ਵੱਜ ਰਹੀ ਹੈ। ਅਦਾਕਾਰਾ ਨੇ ਵੀਡੀਓ ਦੇ ਨਾਲ ਇੱਕ ਪਿਆਰਾ ਕੈਪਸ਼ਨ ਵੀ ਲਿਖਿਆ, ਤੁਸੀਂ ਜਲਦੀ ਹੀ ਉਸ ਨੂੰ ਸਟੇਜ ਤੇ ਗਾਉਂਦੇ ਹੋਏ ਸੁਣੋਗੇ। ਪਰਿਣੀਤੀ ਨੇ 25 ਜਨਵਰੀ ਨੂੰ ਸੰਗੀਤ ਦੀ ਦੁਨੀਆ ਦੇ ਵਿੱਚ ਆਪਣੀ ਐਂਟਰੀ ਦੀ ਜਾਣਕਾਰੀ ਦਿੱਤੀ ਸੀ। ਅਦਾਕਾਰਾ ਨੇ ਕਿਹਾ ਕਿ ਉਹ ਇੱਕ ਆਪਣਾ ਨਵਾਂ ਅਧਿਆਇ ਸ਼ੁਰੂ ਕਰਨ ਜਾ ਰਹੀ ਹੈ। ਉਹ ਆਪਣੇ ਸੰਗੀਤ ਸਫ਼ਰ ਦੀ ਸ਼ੁਰੂਆਤ ਕਰਨ ਦੇ ਯੋਗ ਹੋਣ ਲਈ ਖੁਸ਼ਕਿਸਮਤ ਮਹਿਸੂਸ ਕਰਦੀ ਹੈ। ਪਰਿਣੀਤੀ ਨੇ ਆਪਣੇ ਗੀਤ ਮਾਨਾ ਕਿ ਹਮ ਦਾ ਇੱਕ ਵੀਡੀਓ ਵੀ ਸਾਂਝਾ ਕੀਤਾ, ਜੋ ਉਸਨੇ ਅਸਲ ਦੇ ਵਿੱਚ 2017 ਦੀ ਰੋਮਾਂਟਿਕ ਫਿਲਮ ਮੇਰੀ ਪਿਆਰੀ ਬਿੰਦੂ ਲਈ ਗਾਇਆ ਸੀ, ਜਿਸ ਦੇ ਵਿੱਚ ਉਸਨੇ ਆਯੁਸ਼ਮਾਨ ਖੁਰਾਨਾ ਦੇ ਨਾਲ ਅਭਿਨੈ ਕੀਤਾ ਸੀ। ਉਸਨੇ 2011 ਵਿੱਚ ਫਿਲਮ ਲੇਡੀਜ਼ ਵਰਸਸ ਰਿੱਕੀ ਬਹਿਲ ਦੇ ਨਾਲ ਆਪਣੀ ਸ਼ੁਰੂਆਤ ਕੀਤੀ। ਉਹ ਆਖਰੀ ਵਾਰ ਅਕਸ਼ੇ ਕੁਮਾਰ ਨਾਲ ਮਿਸ਼ਨ ਰਾਣੀਗੰਜ ਦੇ ਪਰਦੇ ਤੇ ਨਜ਼ਰ ਆਈ ਸੀ।